ਵਾਹਿਗੁਰੂ ਜੀ। ਦੋ ਘੋੜੇ ਜਿਹੜੇ ਫੇਰ ਟਰੈਕ ਭੱਜਣ ਨੂੰ ਬਿਲਕੁਲ ਤਿਆਰ ਨੇ। ਸੋ ਸੰਗਤ ਨੂੰ ਬੇਨਤੀ ਅੱਗੇ ਨਾ ਵਧੀਏ, ਟਰੈਕ ਜਿਹੜਾ ਵਿਹਲਾ ਕਰਨ ਦੀ ਕਿਰਪਾਲਤਾ ਕਰੋ ਵਾਹਿਗੁਰੂ ਜੀ। ਆ ਸੰਗਤ ਨੂੰ ਬੇਨਤੀ ਹੈ, ਟਰੈਕ ਦੇ ਉੱਪਰ ਜ਼ਿਆਦਾ ਨਾ ਜਾਓ। ਸੋ ਕੱਲਾ ਕੱਲਾ, ਦੋ ਦੋ, ਚਾਰ ਚਾਰ ਘੋੜੇ ਜਿਹੜੇ, ਚਾਰ ਘੋੜੇ ਦੁਬਾਰਾ ਫੇਰ ਜਿਹੜੇ ਭੱਜਣ ਨੂੰ ਬਿਲਕੁਲ ਤਿਆਰ ਨੇ ਟਰੈਕ ਦੇ ਉੱਤੇ। ਸਮੁੱਚੇ ਬੜਾ ਪੰਥਾਂ ਤੇ ਸਿੰਘਾਂ ਤੇ ਮਹਾਰਾਜ ਚੜ੍ਹਦੀ ਕਲਾ ਰੱਖਣ, ਇਸੇ ਤਰ੍ਹਾਂ ਮਿਹਰ ਭਰਿਆ ਹੱਥ ਰੱਖਣ। ਗੁਰੂ ਕੇ ਨਿਸ਼ਾਨ ਜੀ, ਗੁਰੂ ਕੇ ਨਗਾਰ ਜੀ। ਹਾਂਜੀ, ਹਰੀਆਂ ਵੇਲਾਂ ਵਾਲੇ ਚਾਰ ਘੋੜੇ, ਬੇੜੀਆਂ ਵਾਲੇ, ਤਰਨਾ ਦਲ ਹਰੀਆਂ ਵੇਲਾਂ ਵਾਲੇ, ਬਾਬਾ ਜੀ ਬਾਬਾ ਨਾਗਰ ਸਿੰਘ ਜੀ ਹਾਜ਼ਰ ਨੇ। ਚਾਰ ਘੋੜੇ, ਚਾਰ ਘੋੜੇ ਫੇਰ ਆ ਗਏ ਜੀ। ਜੈਕਾਰਾ ਗਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ। ਹਾਂਜੀ ਬਾਬਾ ਜੀ, ਬਣਾ ਕੇ ਲਿਆਓ ਪੂਰਾ। ਦੋ ਘੋੜੇ, ਵਾਹਿਗੁਰੂ। ਸੋ ਚਾਰ ਘੋੜੇ ਜਿਹੜੇ ਫੇਰ ਟਰੈਕ ਤੇ ਭੱਜੇ ਨੇ। ਪੂਰਾ ਗਾਹ ਦਲਾਲ, ਚੜ੍ਹਦੀ ਕਲਾ ਦਾ ਪ੍ਰਤੀਕ ਮਹਾਨ ਮਹੱਲਾ ਜਿਹੜਾ ਉਹਨਾਂ ਮਹਾਨ ਸ਼ਹੀਦਾਂ ਦੀ ਧਰਤੀ ਤੇ ਖੇਡਿਆ ਜਾ ਰਿਹਾ। ਸੋ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਵੱਡੇ ਸਾਹਿਬਜ਼ਾਦੇ, ਵੱਡੇ ਫਰਜ਼ੰਦ ਬਾਬਾ ਜੀ ਬਾਬਾ ਅਜੀਤ ਸਿੰਘ ਸਾਹਿਬ ਜੀ ਸਾਹਿਬ ਜੀ ਉਹਨਾਂ ਦੇ ਪਾਵਨ ਪਵਿੱਤਰ ਸਥਾਨਾਂ ਤੋਂ, ਸ਼ਹੀਦੀ ਸਥਾਨਾਂ ਤੋਂ।